देखो मैं आज हुनी एक ਤਾਂ चीफ मिनिस्टर भगवंत मान साहब दी प्रेस कॉन्फ्रेंस सुन ਰਿਹਾ ਸੀ ਜੀ ਚ ਉਹਨਾਂ ਨੇ ਜ਼ਿਕਰ ਕੀਤਾ ਮੇਰੇ ਨਾਮ ਦਾ ਭਗਵੰਤ ਮਾਨ ਸਾਹਿਬ ਗੱਲ ਸੁਣੋ ਇੱਕ ਮੈਂ ਉਦੋਂ ਵੀ ਬਿਆਨ ਦਿੱਤਾ ਸੀ ਅੱਜ ਵੀ ਕਹਿਣਾ ਅੱਜ ਮਜੀਠੀਆ ਦੇ ਵਕੀਲ ਅੱਜ ਉਹਨਾਂ ਦੀ ਧਰਮ ਪਤਨੀ ਤੇ ਸਾਰੇ ਟਾਰਾ ਮਾਰਦੇ ਫਿਰਦੇ ਆ ਅੱਜ ਹੁਬ ਹੁਬ ਕੇ ਉਹ ਪ੍ਰੈਸ ਕਾਨਫਰੰਸ ਆ રોજ ਕਰ ਰਹੀ ਆ ਕਿਉਂ ਕਿ ਭਗਵੰਤ ਮਾਨਸਿਆ ਤੈਂ ਤੁਸੀਂ ਉਹਨਾਂ ਨੂੰ ਨਸ਼ੇ ਦੇ ਵਿੱਚੋਂ 12 ਸਾਲ ਬਾਅਦ ਰੀਚਟ ਦੇਤੀ 12 ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਤੇ ਦਰਜ ਹੁੰਦਾ ਸੀ ਤੇ ਜੇ ਜਾਂਦਾ ਸੀ 12 ਸਾਲ ਬਾਅਦ ਤੁਸੀਂ ਉਹਤੇ ਡੀਏ ਦਾ ਕੇਸ ਪਾ ਕੇ ਮਜੀਠੀਆ ਨੂੰ ਜੇਲ੍ਹ ਭੇਜਿਆ ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ ਇਹ ਦੇਣਾ ਆਪੂ ਦੇਣਾ ਕੋ ਭਗਵੰਤ ਮਾਨਸਿਆਂ ਜਿਹੜੇ ਉਸ ਵੇਲੇ ਮਾਂ ਮ ਵਿਧਵਾ ਮ ਹੋਈਆਂ ਜਿਨ੍ਹਾਂ ਦੇ ਸਿਰਾਂ ਤੇ ਛਿੱਟੀਆਂ ਚੁੰਨੀਆਂ ਏ ਜਿਨ੍ਹਾਂ ਦੇ ਸਿਰਾਂ ਤੋਂ ਬਾਪ ਮਾਂ ਬਾਪ ਦਾ ਸਾਇਆ ਚਲਾ ਗਿਆ ਤੁਸੀਂ ਗੱਲ ਕਰੋਗੇ ਕਮਜ਼ੋਰ ਬੰਦਾ ਤੁ ਜਿੰਨਾ ਮੈਂ ਸਮਝਦਾ ਕਮਜ਼ੋਰ ਬੰਦਾ ਇਹ ਚੀਜ਼ ਮਿਸਟਰ ਮਿਲਿਆ ਪੰਜਾਬ ਨੂੰ ਕਦੇ ਮਿਲਿਆ ਨਹੀਂ ਜਮੀਨ ਦੀ ਗੱਲ ਤਾਂ ਬਾਅਦ ਕਰਾਂਗੇ ਜਿਹੜੀ ਜੱਟ ਉਤੇ ਮਜ਼ਦੂਰ ਤੋਂ ਹੋਣ ਲੱਗਿਆ ਪਰ ਜਿਹੜਾ ਮਜੀਠੀਏ ਨੇ ਸਭ ਤੋਂ ਵੱਡਾ ਕਲੰਕ ਨਸ਼ੇ ਦਾ ਸੁਦਾਗਰ ਨਸ਼ੇ ਦਾ ਉਹਦੇ ਨਾਲਦਿਆਂ ਨੂੰ ਸਭ ਨੂੰ ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਜਿਨ੍ਹਾਂ ਦੇ ਨਾਂ ਸੀ ਤੇ ਤੁਸੀਂ ਸਾਰਿਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾ ਰਹੇ ਆ ਸਭ ਨੂੰ ਬਾਹਰ ਕੱਢ ਕੇ ਰੱਖੋ ਜਿੰਨੇ ਵੀ ਉਹਨਾਂ ਦੇ ਸਾਥੀ ਸੀ ਨਾਲ ਜਿਨ੍ਹਾਂ ਦੇ ਨਾਂ ਆਏ ਸੀ ਅੱਜ ਉਹ ਸਾਰੇ بڑے ਤੋਂ بڑے ਚੈਨਲਾਂ ਤੇ ਇੰਟਰਵਿਊ ਦੇ ਰਹੇ ਆ ਤੇ ਮੈਂ ਨਾ ਨਹੀਂ ਲੈਣਾ ਚਾਹੁੰਦਾ ਉਹ ਸਾਰੇ ਉਹੀ ਸੀ ਜਿਹੜੇ ਵਿਕਰਮ ਮਜੀਠੀਏ ਦੇ ਗੱਡੀ 'ਚ ਨਾਲ ਕਿ ਸਾਰਾ ਧੰਦਾ ਕਰਦੇ ਸੀ ਤੇ ਸਾਰੇ ਉਹ ਤੁਸੀਂ ਆਪਣੇ ਦੋਸਤ ਬਣਾਏ ਜਿਗਰੀ ਦੋਸਤ ਬਣਾਏ ਉਹੀ ਮਜੀਠੀਆ ਜਿਹੜੇ ਗੱਡੀਆਂ ਚ ਚਲਦੇ ਸੀ ਅੱਜ ਉਹ ਸਾਰੇ ਚੌਲ ਚ ਚੈਲਣਾ ਤੇ ਪ੍ਰੈਸ ਕਾਨਫਰੰਸਾਂ ਕਰਦੇ ਆ ਤੁਹਾਨੂੰ ਪਤਾ ਉਹਨਾਂ ਦੇ ਨਾਂ ਕੀ ਨੇ ਜਿਨ੍ਹਾਂ ਨੂੰ ਤੁਸੀਂ ਇਹ ਰੈਟ ਦਿੱਤੀ ਹੈ ਇਹ ਖੁੱਲ੍ਹ ਦਿੱਤੀ ਹੈ ਅੱਜ ਮਜੀਠੀਆ ਜੇਲ੍ਹ ਚ ਗਿਆ ਤਾਂ ਉਹ ਜਾਇਦਾਦ ਦੇ ਕੇਸ ਚ ਆਮਦਨ ਘਾਟਾ ਜਿਆਦਾ ਜਿਆਦਾ ਇਹ ਕੇਸ ਗਿਆ ਡੀਏ ਦੇ ਕੇਸ ਚ ਤੁਸੀਂ ਇੱਕ ਕਲੰਕ ਇੱਕ ਕਲੰਕ ਸੀ ਜਿਹੜਾ ਉਹ ਕਲੰਕ ਧੋਤ ਆ ਇਸ ਕਰਕੇ ਹਿਸਾਬ ਤਾਂ ਤੁਹਾਡੇ ਨਾਲ ਕਰਾਂਗੇ ਇਹ ਜਿਹੜਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ ਜਿਹੜੇ ਨੌਜਵਾਨ ਜਵਾਨੀ ਬਰਬਾਦ ਹੋਈ ਉਹ ਸਾਹ ਮੈਂ ਕਰੁੰਦਾ ਤੇ ਦਿੰਦਾ ਭਾਜੇਪੀ ਕਰੇਗੀ ਤੁਹਾਡੇ ਨਾਲ ਹਿਸਾਬ ਤੁਸੀਂ ਗੱਲਾਂ ਕਿਹੜੀਆਂ ਕਰਦੇ ਜੇ ਸਾਡੇ ਤੇ ਕੋਈ ਦਾਗ ਆ ਉਹ ਸਾਬਤ ਕਰਕੇ ਦਿਖਾ ਲੋਕਾਂ ਦੀ ਕਚਹਿਰੀ 'ਚ ਅੱਜ ਤੱਕ ਸ਼ਹੀਦ ਦੇ ਆਜ਼ਮ ਸਤਾਲ ਬਿਆਨ ਸਿੰਘ ਉਹ ਦਾ ਕਹਿੰਨਾ ਤੇ ਇਹ ਯਾਦ ਰੱਖਿਓ ਜਿਹੜਾ ਤੁਸੀਂ ਉਹਨਾਂ ਨਾਲ ਮਿਲ ਕੇ ਉਹਦਾ ਕਲੰਕ ਤੋਤਾ ਮਜੀਠੀਆ ਪਰਿਵਾਰ ਦਾ ਜਿਹੜੀ ਸਾਫ਼ ਕੀਤਾ ਉਹ ਕਾਲਕ ਦਾ ਟਿੱਕਾ ਉਹ ਤੋਂ ਯਾਦ ਰੱਖਿਓ ਉਹਦਾ ਹਿਸਾਬ ਉਹ ਤੋਂ ਨਮਾਂਗੇ ਸੀਐਮ ਸਾਹਿਬ ਨਮਾਂਗੇ ਸਾਹਿਬ